ਜਿੱਥੇ ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਲੈ ਕੇ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਵੱਲੋਂ ਸਖਤ ਨਿੰਦਾ ਕੀਤੀ ਗਈ ਹੈ, ਉੱਥੇ ਹੀ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ, ਸਾਬਕਾ ਰੇਲਵੇ ਬੋਰਡ ਮੈਂਬਰ ਸ਼੍ਰੀ ਰਾਮ ਮੂਰਤੀ ਭਾਣੋਕੀ ਜੀ ਨੇ ਸਿੱਧੂ ਮੂਸੇਵਾਲੇ ਕਤਲ ਦੀ ਸਖਤ ਨਿੰਦਾ ਕਰਦਿਆਂ ਗਵਰਨਰ ਰਾਜ ਲਗਾਉਣ ਦੀ ਮੰਗ ਕੀਤੀ ਹੈ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਰਿਪੋਰਟ। ਸਿੱਧੂ ਮੂਸੇਵਾਲਾ ਇੱਕ ਕਾਂਗਰਸ ਪਾਰਟੀ ਦੇ ਐਮਐਲਏ ਨੁਮਾਇੰਦੇ ਵੀ ਰਹੇ ਆ ਔਰ ਉਹਨਾਂ ਦੇ ਉੱਪਰ ਜਿਹੜਾ ਜਾਨਲੇਵਾ ਹਮਲਾ ਹੋਇਆ, ਉਹਨਾਂ ਦਾ ਕਤਲ ਹੋਇਆ ਆ, ਉਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਸਿੱਧੂ ਮੂਸੇਵਾਲੇ ਦਾ ਜਿਹੜਾ ਇਹ ਕਤਲ ਆ, ਬੜੀ ਬੁਜ਼ਦਲਾਨਾ ਤੇ ਘਟੀਆ ਹਰਕਤ ਆ ਇਹ। ਮਾਪਿਆਂ ਦਾ ਇਕਲੌਤਾ ਪੁੱਤ ਉਹਨਾਂ ਦੇ ਕੋਲੋਂ ਖੋਹ ਲੈਣਾ, ਇਹ ਕਿੱਡੀ ਕੁ ਬਹਾਦਰੀ ਵਾਲੀ ਗੱਲ ਆ। ਪੰਜਾਬ ਦੇ ਮਾੜੇ ਭਾਗ ਆ, ਪੰਜਾਬ ਦੇ ਲੋਕਾਂ ਨੇ ਮਾਨ ਸਾਹਿਬ ਦੇ ਉੱਤੇ, ਭਗਵੰਤ ਮਾਨ ਸਾਹਿਬ ਦੇ ਉੱਤੇ ਬੜਾ ਭਰੋਸਾ ਕੀਤਾ ਸੀ। ਇਹ ਕਹਿੰਦੇ ਪੰਜਾਬ ਦੇ ਵਿੱਚ ਬਦਲਾਅ ਲਿਆਉਣਾ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਏ ਕੇ ਸੰਤਾਲੀ, ਏ ਐਨ ਚੁਰਾਨਵੇਂ ਵਰਗੇ ਹਥਿਆਰ ਜਿਹੜੇ ਆ ਪੰਜਾਬ ਦੇ ਵਿੱਚ ਆਉਣਾ ਔਰ ਇਕਲੌਤੇ ਪੁੱਤ ਦਾ ਕਤਲ ਕਰਨਾ, ਇਹ ਕਿੱਥੋਂ ਆਏ ਹਥਿਆਰ? ਇਹ ਤਾਂ ਮਾਨ ਸਾਹਿਬ ਹੀ ਦੱਸ ਸਕਦੇ ਆ। ਇਹ ਪੰਜਾਬ ਦੇ ਵਿੱਚ ਲਾਂਬੂ ਲਾਉਣਾ ਚਾਹੁੰਦੇ ਆ ਪੰਜਾਬ ਨੂੰ, ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਲਾਂਬੂ ਲਾਉਣਾ ਚਾਹੁੰਦੇ ਆ, ਜਿਹੜੀ ਕਿ ਸਰਦਾਰ ਬੇਅੰਤ ਸਿੰਘ ਨੇ ਆਪਣੀ ਆਹੂਤੀ ਦੇ ਕੇ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਕਾਇਮ ਕੀਤੀ ਸੀ। ਇਹ ਇਸ ਅਮਨ ਤੇ ਸ਼ਾਂਤੀ ਨੂੰ ਭੰਗ ਕਰਕੇ ਆਪਣਾ ਸਾਰਾ ਇਸ ਜਿਹੜਾ ਪੰਜਾਬ ਦੇ ਵਿੱਚ ਸਦੀਆਂ ਪੁਰਾਣਾ ਪੰਜਾਬੀ ਵਿਰਸਾ ਆ, ਇਹਨੂੰ ਤਹਿਸ ਨਹਿਸ ਕਰਨਾ ਚਾਹੁੰਦੇ ਆ। ਪੰਜਾਬ ਦੇ ਵਿੱਚ ਕੋਈ ਕਾਨੂੰਨ ਵਿਵਸਥਾ ਨਹੀਂ, ਸਾਰਾ ਕਾਨੂੰਨ ਅਤੇ ਜਿਹੜੀ ਕਾਨੂੰਨੀ ਕੋਈ ਵੀ ਪ੍ਰਕਿਰਿਆ ਆ, ਇਹ ਕਲੈਪਸ ਹੋ ਚੁੱਕੀ ਆ। ਇਹਦੇ ਨਾਲ ਜੋ ਵੀ ਕੁਝ ਹੋਇਆ, ਮੈਂ ਸਮਝਦਾ ਵੀ ਸਿੱਧੂ ਸਾਹਿਬ ਨੇ ਇਹ ਜਿਹੜਾ ਸਿੱਧੂ ਮੂਸੇਵਾਲਾ, ਇਹਦੇ ਕਤਲ ਨੇ ਇਹ ਦੱਸ ਦਿੱਤਾ ਆ ਵੀ ਪੰਜਾਬ ਦੀ ਜਿਹੜੀ ਸਰਕਾਰ ਆ ਫੇਲੂਅਰ ਆ। ਇਹਦੇ ਵਿੱਚ ਡੀਜੀਪੀ, ਮੁੱਖ ਮੰਤਰੀ ਪੰਜਾਬ ਤੇ ਹੋਰ ਕਈ ਅਫਸਰ ਜਿਹੜੇ ਆ, ਇਹ ਸਾਜ਼ਿਸ਼ ਦੇ ਵਿੱਚ ਸ਼ਾਮਲ ਹੋ ਸਕਦੇ ਆ।
ਜਿਸ ਤਰ੍ਹਾਂ ਉਹਨਾਂ ਦੇ ਸ਼ਰੇਆਮ ਤਾਬੜਤੋੜ ਗੋਲੀਆਂ ਦੇ ਨਾਲ ਉਹਨਾਂ ਦਾ ਕਤਲ ਕੀਤਾ ਗਿਆ ਦਿਨ ਦਿਹਾੜੇ ਦੇ ਉੱਪਰ, ਔਰ ਪ੍ਰਸ਼ਾਸਨ ਦੇ ਉੱਪਰ ਵੀ ਸਵਾਲੀਆ ਨਿਸ਼ਾਨ ਉੱਠਦੇ ਨੇ, ਕੀ ਕਹਿਣਾ ਜੀ?
ਅੱਜ ਤੱਕ ਮੁੱਖ ਮੰਤਰੀ ਦਾ ਉਹਦੇ ਵਾਰਸਾਂ ਨੂੰ ਨਾ ਮਿਲਣਾ, ਡੀਜੀਪੀ ਦਾ ਉਹਦੇ ਵਾਰਸਾਂ ਨੂੰ ਨਾ ਮਿਲਣਾ, ਇਹ ਤਾਂ ਸਿੱਧਾ ਹੀ ਸੰਕੇਤ ਹੈ। ਇਹਦੇ ਵਿੱਚ ਕੋਈ ਸ਼ੰਕ ਵਾਲੀ ਗੱਲ ਹੀ ਨਹੀਂ ਹੈਗੀ।
ਕੋਈ ਰੌਲਾ ਨਹੀਂ ਇਸ ਗੱਲ ਦੇ ਵਿੱਚ। ਇਹਨਾਂ ਨੇ ਰਲ ਮਿਲ ਕੇ ਪੰਜਾਬ ਨੂੰ ਲਾਂਬੂ ਲਾਇਆ ਔਰ ਇਹ ਪੰਜਾਬ ਦੇ ਲੋਕ ਅੱਜ ਜਾਣਦੇ ਆ ਵੀ ਇਹ ਜਿਹੜਾ ਕਾਰਨਾਮਾ ਆ, ਕਾਨੂੰਨ ਵਿਵਸਥਾ ਜਿਹੜੀ ਕਲੈਪਸ ਹੋਈ ਆ, ਇਹਦੇ ਪਿੱਛੇ ਭਗਵੰਤ ਮਾਨ ਦਾ ਤੇ ਉਹਦੇ ਜਿਹੜੇ ਅਫਸਰਾਂ ਦਾ ਹੱਥ ਆ, ਕਿਉਂਕਿ ਦੋ ਦਿਨ ਪਹਿਲਾਂ ਉਹਦੀ ਸਿਕਿਉਰਿਟੀ ਵਾਪਸ ਲੈਣਾ ਇਹ ਸਾਬਤ ਕਰਦਾ ਆ ਕਿ ਸਿੱਧੂ ਦਾ ਕਤਲ ਜਿਹੜਾ ਆ ਸਰਕਾਰੀ ਤੌਰ ਤੇ ਕੀਤਾ ਗਿਆ, ਇਹ ਸਿਆਸੀ ਜੇ ਬਹੁਤ ਹੀ ਮੰਦਭਾਗੀ ਘਟਨਾ ਆ। ਮੈਂ ਇਹਦੀ ਭਰਪੂਰ ਨਿੰਦਾ ਕਰਦਾ ਤੇ ਉਹਦੇ ਮਾਤਾ ਪਿਤਾ ਦਾ ਜੋ ਅੱਜ ਹਾਲ ਆ, ਟੀਵੀ ਦੇ ਉੱਤੇ ਸਾਹਮਣੇ ਲੋਕ ਪੰਜਾਬ ਦੇ ਉੱਥੇ ਇਕੱਠੇ ਹੋਏ ਆ, ਉਹਦੇ ਜਿਹੜੇ ਚਾਹਣ ਵਾਲੇ ਆ। ਕਾਂਗਰਸ ਪਾਰਟੀ ਨੇ ਕੱਲ੍ਹ ਬਹੁਤ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜਾ ਇਹ ਮੁਜ਼ਾਹਰਾ ਕੀਤਾ ਆ ਸਿੱਧੂ ਮੂਸੇਵਾਲੇ ਦੇ ਕਤਲ ਦਾ। ਔਰ ਮੈਂ ਮੰਗ ਕਰਦਾ ਆ ਕੇਂਦਰ ਸਰਕਾਰ ਤੋਂ, ਗਵਰਨਰ ਸਾਹਿਬ ਪੰਜਾਬ ਤੋਂ, ਵੀ ਇਹ ਸਰਕਾਰ ਨੂੰ ਭੰਗ ਕਰਕੇ ਇਹ ਸਰਕਾਰ ਨੂੰ ਭੰਗ ਕਰਕੇ ਇੱਥੇ ਛੇ ਮਹੀਨੇ ਲਈ ਗਵਰਨਰੀ ਰਾਜ ਜਿਹੜਾ ਲਾਉਣਾ ਚਾਹੀਦਾ, ਤਾਂ ਕਿ ਪੰਜਾਬ ਦੀ ਕਾਨੂੰਨ ਕਾਨੂੰਨ ਵਿਵਸਥਾ ਜਿਹੜੀ ਆ ਬਿਲਕੁਲ ਠੀਕ ਹੋ ਸਕੇ।
ਜਿਸ ਤਰ੍ਹਾਂ ਹੀ ਇਸ ਤੋਂ ਪਹਿਲਾਂ ਵੀ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਪਹਿਲਾਂ ਵੀ ਇੱਕ ਕਬੱਡੀ ਦਾ ਖਿਡਾਰੀ ਨਾਮਵਰ, ਉਹਨਾਂ ਦਾ ਕਤਲ ਹੋਇਆ ਆ, ਇਸ ਦੇ ਪਿੱਛੇ ਕੀ ਤੁਸੀਂ ਦੇਖਦੇ ਹੋ?
ਇਹ ਸਾਰਾ ਕੁਝ ਜਿਹੜਾ ਆ ਕਾਨੂੰਨ ਵਿਵਸਥਾ ਜਿਹੜੀ ਕਲੈਪਸ ਹੋ ਚੁੱਕੀ ਆ। ਕੱਲ੍ਹ ਪਟਿਆਲਾ ਦੇ ਵਿੱਚ ਦੋਹਰਾ ਕਤਲकांਡ ਹੋਇਆ, ਮੀਆਂ ਬੀਬੀ ਨੂੰ ਮਾਰਿਆ ਗਿਆ। ਜਲੰਧਰ ਦੇ ਵਿੱਚ ਏਐਸਆਈ ਦਾ ਸ਼ਰੇਆਮ ਉਹਦੇ ਘਰ ਦੇ ਬਾਹਰ ਕਤਲ ਕੀਤਾ ਗਿਆ। ਰੋਜ਼ ਕਤਲ ਹੁੰਦੇ ਆ। ਪੰਜਾਬ ਨੂੰ ਕਤਲੋ ਗਾਰਤ ਜਿਹੜੀ ਬਣਾ ਦਿੱਤਾ ਗਿਆ ਆ। ਜਿਹੜਾ ਇਹ ਕਹਿੰਦਾ ਸੀਗਾ, ਇਹ ਚਾਮਲ ਚਾਮਲ ਕੇ ਟੀਵੀ ਦੇ ਉੱਤੇ ਕਹਿ ਰਿਹਾ ਸੀ ਮੈਂ ਉਹਦੀ ਸੁਰੱਖਿਆ ਵਾਪਸ ਲੈ ਲਈ, ਉਹਦੀ ਸੁਰੱਖਿਆ ਵਾਪਸ ਲੈ ਲਈ। ਇਹ ਜਿਹੜੇ ਲੀਡਰ ਆ, ਇਹਨਾਂ ਨੂੰ ਖਤਮ ਕਰਨਾ ਚਾਹੁੰਦਾ ਆ, ਜਿਨ੍ਹਾਂ ਨੇ ਆਪਣੀਆਂ ਆਹੂਤੀਆਂ ਦੇ ਕੇ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਸਥਾਪਿਤ ਕੀਤੀ ਸੀ। ਇਹ ਇੱਕ ਡਰਾਮਾ, ਇੱਕ ਨਾਟਕੀਆ ਬੰਦਾ ਪੰਜਾਬ ਦਾ ਮੁੱਖ ਮੰਤਰੀ, ਲੋਕ ਭੋਲੇ ਭਾਲੇ ਪੰਜਾਬ ਦੇ, ਜਿਨ੍ਹਾਂ ਨੇ ਇਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਬਹੁਤ ਭਾਰੀ ਗਲਤੀ ਕੀਤੀ ਆ। ਅੱਜ ਪੰਜਾਬ ਦੇ ਲੋਕ ਪਛਤਾ ਰਹੇ ਆ।
ਕੀ ਮੰਗ ਕਰਨਾ ਚਾਹੁੰਦੇ ਜੀ?
ਮੈਂ ਇਹੋ ਹੀ ਮੰਗ ਕਰਦਾ, ਪੰਜਾਬ ਦੇ ਵਿੱਚ ਗਵਰਨਰੀ ਰਾਜ ਜਿਹੜਾ ਆ ਲਾਇਆ ਜਾਵੇ। ਸਿੱਧੂ ਮੂਸੇਵਾਲੇ ਦੀ ਜਿਹੜੀ ਆਤਮਾ ਆ, ਵਾਹਿਗੁਰੂ ਇਹਨੂੰ ਆਪਣੇ ਚਰਨਾਂ 'ਚ ਨਿਵਾਜੇ, ਉਹਦੇ ਮਾਤਾ ਪਿਤਾ ਨੂੰ ਬਲ ਬਖਸ਼ੇ, ਇਹ ਜਿਹੜੀ ਸ਼ਕਤੀ ਬਖਸ਼ੇ। ਇਹ ਜਿਹੜੀ ਬਹੁਤ ਅਕਹਿ ਤੇ ਅਸਹਿ ਜਿਹੜੀ ਸੱਟ ਵੱਜੀ ਆ ਉਹਨਾਂ ਦੇ, ਜਿਹਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਆ। ਪੰਜਾਬ ਸਰਕਾਰ ਨੂੰ ਇਹਦੇ ਉੱਤੇ ਅਮਲ ਕਰਨਾ ਚਾਹੀਦਾ, ਉਹਦੇ ਮਾਤਾ ਪਿਤਾ ਦੀ ਬਿਲਕੁਲ ਰਾਖੀ ਕਰਨੀ ਚਾਹੀਦੀ ਆ, ਪੰਜਾਬ ਦੀ ਰਾਖੀ ਕਰਨੀ ਚਾਹੀਦੀ ਆ।
ਧੰਨਵਾਦ।
Thank you.